इंसाफ चाहिए।
मुझे इंसाफ चाहिए। मेरा नाम सुमित्रा।
क्या बात?
कुछ नहीं हुआ, ऑपरेशन कराने गई थी। ऑपरेशन में 7 बजे लेके गए उन्होंने, 7:30 बजे बाहर काट दिया उन्होंने। ये शिवम हॉस्पिटल है Khanna Sai.
शिवम हॉस्पिटल। Shivam hospital Khanna, Pir Khana road ਤੇ।
ਪੀਰ ਖਾਨਾ ਰੋਡ ਤੇ।
ਸਾਰੇ ਇਧਰ ਆ ਜਾਓ। ਪਿੱਤੇ ਕੀ ਪੱਥਰੀ ਦਾ ਆਪਰੇਸ਼ਨ ਹੋਣਾ ਸੀਗਾ।
पथरी का।
ਪਿੱਤੇ ਕੀ ਪੱਥਰੀ ਦਾ ਪੱਥਰ ਆਉਣਾ। ਕੱਲੇ ਗਈ ਸੀ, ਕੱਲੇ ਗਈ ਸੀ। ਕੱਲ ਸਵੇਰੇ ਗਈ ਥੀ, ਸ਼ਾਮ ਨੂੰ ਉਹਨਾਂ ਨੇ ਆਪਰੇਸ਼ਨ ਕਰਾ 7 ਵਜੇ ਬਾਅਦ।
ਮੇਰੀ ਬੇਟੀ।
ਇੱਕ ਘੰਟੇ ਦੇ ਵਿੱਚ ਉਹਨੇ ਮਾਰ ਕੇ ਉਹਨੂੰ ਆਈਵੀਆਈ ਹਸਪੀਟਲ 'ਚ ਆਪਣਾ ਆਪ ਐਂਬੂਲੈਂਸ ਲੈ ਜਾ ਕੇ ਆਪੇ ਘਰ ਐਡਮਿਟ ਕਰਾ।
ਸਟਾਫ ਛੱਡ ਕੇ ਚਲਾ ਗਿਆ ਜਾ।
ਤਨੂ ਨਾਮ ਹੈ, ਤਨੂ।
23 साल।
23 साल की, 23-24 साल की।
छोटा सा, 4 साल होएंगे अब नवंबर में।
4 साल होएंगे नवंबर में।
हाँ। हमें नहीं पता कहाँ है।
हमें नहीं पता कहाँ पे लेके गए वो।
हमें नहीं पता कौन से हॉस्पिटल में।
हाँ, वो वही लेके गए थे हॉस्पिटल वाले।
जिस हॉस्पिटल से ऑपरेशन मिलना चाहिए मेरे बच्चे को भी। वो छोटा सा मेरा बेटा, वो मम्मी मम्मी कर रहा है, उसका ऑपरेशन करके कहाँ मेरी बच्ची को पहुँचाया? क्यों पहुँचाया? जहाँ ऑपरेशन हुआ वहाँ क्यों नहीं किया? ठीक है, क्यों ऑपरेशन किया जब मेरी बेटी कोई कमी थी? उन्होंने कहा सब ठीक है, ऑपरेशन हो जाएगा सब ठीक। फिर क्या हुआ? फिर क्या हुआ? कल सुबह 10-11 बजे गई मेरी बेटी, नहा धो के तैयार हो गए, खूब बढ़िया ठीक थी बिल्कुल।
कभी कल ही ऑपरेशन
ऑपरेशन कल शाम को 7:30 बजे लेके गए।
7 बजे।
7 बजे लेके गए अंदर, 7:30 बजे बाहर ले आए।
पित्ते था सर, पित्ते
पित्ते का। पित्त की थैली का। डॉक्टरों ने कहा इसकी हार्ट बीट कम हो रही है, हार्ट बीट नहीं चल रही, उसे दूसरे हॉस्पिटल में रेफर कर दिया। ये हुआ, हमें नहीं पता जी। और
खाली करके चले गए। मेरे को मैं बोला, मैं कहा मैडम तुम चलो साथ, कहता हम नहीं जाएंगे, मेरा स्टाफ जा रहा साथ में, मैं नहीं जाऊंगी।
थाने आए हो तो आप क्या चाहते हो?
हमें इंसाफ मेरी बेटी को इंसाफ चाहिए।
चाहिए सर। मेरी बेटी
मेरा वो जरा सा बच्चा मम्मी मम्मी कर रहा है, वो रो रहा घर में, कहाँ से ला के दूं मैं मम्मी? मैं दिल्ली से हूँ, मेरा नाम शशि है, मैं दिल्ली से हूँ। मेरी बेटी, मेरी तनु बेटी थी। हाँ, मुझे इंसाफ चाहिए। मेरी बेटी का ये भी नहीं पता कहाँ है, मैं तो सुबह से दिखी भी नहीं कौन से हॉस्पिटल में।
हाँ, मेरी बच्ची
उन डॉक्टरों का इलाज होना चाहिए, बिल्कुल होना चाहिए इलाज।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਨੀ ਕੁਮਾਰ ਹੈ ਜੀ।
ਸਨੀ ਜੀ, ਕੀ ਮਾਮਲਾ ਇਹ ਜਿਹੜਾ ਸ਼ਿਵਮ ਹਸਪੀਟਲ?
ਮਾਮਲਾ ਇਦਾਂ ਹੈ ਜੀ, ਅਸੀਂ ਕੱਲ ਆਪਣਾ ਟੈਸਟ ਕਰਵਾਉਣ ਗਏ ਸੀਗੇ ਮਾਈਲੇਜ ਦਾ। ਉਹ ਤੋਂ ਪਹਿਲਾਂ ਵੀ ਟੈਸਟ ਹੋਏ ਸੀਗੇ, ਉਹਦੇ ਵਿੱਚ ਰਿਪੋਰਟ ਜ਼ਿਆਦਾ ਆਈ ਸੀਗੀ ਮਾਈਲੇਜ ਟੈਸਟ। ਕੱਲ ਫੇਰ ਟੈਸਟ ਹੋਇਆ, ਕੱਲ ਸੀਗੀ ਰਿਪੋਰਟ ਨੋਰਮਲ। ਇਹਨਾਂ ਨੇ ਕਿਹਾ ਵੀ ਆਪਰੇਸ਼ਨ ਤੁਹਾਡਾ ਹੋ ਜਾਏਗਾ। ਪੇਸ਼ੈਂਟ ਐਡਮਿਟ ਕਰ ਲਿਆ ਸੀਗਾ, ਠੀਕ ਹੈ, ਆਪਣਾ 9:30 ਵਜੇ ਐਡਮਿਟ ਹੋ ਗਏ ਸੀਗੇ। ਉਹ ਤੋਂ ਬਾਅਦ ਉਹਨਾਂ ਦੇ ਇੱਕ ਗਲੂਕੋਜ਼ ਦੀ ਡ੍ਰਿਪ ਲੱਗੀ ਸੀ 1 ਵਜੇ ਤੱਕ। ਫਿਰ ਉਹ ਤੋਂ ਬਾਅਦ 3 7 ਵਜੇ ਤੱਕ ਫੇਰ ਡ੍ਰਿਪ ਲੱਗੀ। 7:30 ਵਜੇ ਤੱਕ ਪੇਸ਼ੈਂਟ ਠੀਕ ਸੀਗਾ, ਬਿਲਕੁਲ ਨੋਰਮਲ ਸੀਗਾ। ਫਿਰ ਉਹ ਤੋਂ ਬਾਅਦ 7:40 ਦੇ ਵਿੱਚ ਇਹਨਾਂ ਨੇ ਆਪਰੇਸ਼ਨ ਕਰਵਾਉਣ ਲੈ ਕੇ ਚਲੇ ਗਏ। ਫਿਰ ਉਹ ਤੋਂ ਬਾਅਦ 8:05 ਦੇ ਵਿੱਚ ਪੇਸ਼ੈਂਟ ਬਾਹਰ ਆਇਆ, ਕੋਈ ਹੋਸ਼ ਨਹੀਂ ਸੀਗਾ, ਕੋਈ ਨੋਰਮਲ ਐਵੇਂ ਹੀ ਸੀਗਾ, ਬਿਲਕੁਲ ਡੈੱਡ ਸੀਗਾ। ਮੈਨੂੰ ਕਹਿੰਦੇ ਪੇਸ਼ੈਂਟ ਦੇ ਇੰਜੈਕਸ਼ਨ ਲੱਗਿਆ ਹੋਇਆ, ਠੀਕ ਹੈ, ਉਹ ਹੋਸ਼ 'ਚ ਆਉਣ ਨੂੰ 1-2 ਘੰਟੇ ਵੀ ਲੱਗ ਜਾਂਦੇ ਨੇ। ਫਿਰ ਮੈਂ 9 ਵਜੇ ਉਹਨਾਂ ਨੂੰ ਕਿਹਾ, ਮੈਂ ਕਿਹਾ ਪੇਸ਼ੈਂਟ ਕੋਈ ਵੀ ਮੂਵਮੈਂਟ ਨਹੀਂ ਕਰ ਰਿਹਾ, ਠੀਕ ਹੈ, ਤੁਸੀਂ ਦੇਖੋ। ਫਿਰ ਉਹਨਾਂ ਦਾ ਵਾਰਡ ਦਾ ਮੁੰਡਾ ਇੱਕ ਆਇਆ, ਉਹਨੇ ਚੈੱਕ ਕੀਤਾ, ਕਹਿੰਦਾ ਮੈਂ ਡਾਕਟਰ ਸਾਹਿਬ ਨੂੰ ਬੁਲਾ ਕੇ ਲੈ ਕੇ ਆਂਦਾ। ਉਹ ਡਾਕਟਰ ਨੂੰ ਬੁਲਾ ਕੇ ਲੈ ਕੇ ਆਇਆ। 9:30 ਵਜੇ ਤੱਕ ਉਹਨਾਂ ਨੇ ਕੀ ਕੀਤਾ ਮੈਨੂੰ ਨਹੀਂ ਪਤਾ। ਫਿਰ ਉਹ ਮੈਨੂੰ ਕਹਿੰਦੇ ਵੀ ਇਹਨਾਂ ਨੂੰ ਦੂਸਰੇ ਹਸਪੀਟਲ ਲੈ ਕੇ ਜਾਣਗੇ। ਮੈਂ ਕਿਹਾ ਕਿਉਂ ਲੈ ਕੇ ਜਾਣਗੇ? ਕਹਿੰਦੇ ਇਹਨਾਂ ਦੀ ਜੋ ਨਬਜ਼ ਹੈ ਉਹ ਚੱਲ ਨਹੀਂ ਰਹੀ, ਥੋੜੀ ਥੋੜੀ ਸਲੋ ਚੱਲ ਰਹੀ ਹੈ, ਦੋ ਹਸਪੀਟਲ ਲੈ ਕੇ ਜਾਵਾਂਗੇ।
ਸਨੀ ਜੀ, ਤੁਹਾਨੂੰ ਕਦ ਪਤਾ ਲੱਗਿਆ ਵੀ ਉਹ ਡੈੱਡ ਹੋ ਗਏ?
ਮੈਨੂੰ ਸਰ 9 ਵਜੇ ਪਤਾ ਲੱਗ ਗਿਆ, ਜਿਸ ਟਾਈਮ ਮੈਨੂੰ ਇਹਨਾਂ ਨੇ ਕਿਹਾ ਸੀਗਾ ਘੰਟੇ ਤੱਕ ਤੁਸੀਂ ਮੂਵਮੈਂਟ ਹੋਊਗੀ, ਤੁਹਾਨੂੰ ਪਤਾ ਲੱਗ ਜਾਊਗਾ। ਮੈਂ ਘੰਟੇ ਬਾਅਦ ਉਹਨਾਂ ਨੂੰ ਚੈੱਕ ਕੀਤਾ, ਕੋਈ ਮੂਵਮੈਂਟ ਨਹੀਂ ਸੀਗੀ। ਫਿਰ ਮੈਂ ਜਦ ਇਹਨਾਂ ਦੇ ਸਟਾਫ ਨੂੰ ਬੁਲਾਇਆ, ਇਹਨਾਂ ਦੇ ਸਟਾਫ ਨੇ ਚੈੱਕ ਕੀਤਾ, ਫਿਰ ਇਹਨਾਂ ਸਟਾਫ ਨੇ ਡਾਕਟਰ ਨੂੰ ਬੁਲਾਇਆ ਆਪਣੇ, ਡਾਕਟਰ ਨੇ ਸਾਰਾ ਕਾਰਵਾਈ ਕੀਤੀ, ਉਹਨਾਂ ਦੇ ਕੁਝ ਸਮਝ ਨਹੀਂ ਲੱਗਿਆ। ਫਿਰ ਉਹਨਾਂ ਨੇ ਦੂਸਰੇ ਹਸਪੀਟਲ ਦੇ ਵਿੱਚ ਐਡਮਿਟ ਕਰਤਾ। ਨਾਲੇ ਮੈਨੂੰ ਦੱਸਿਆ ਵੀ ਨਹੀਂ, ਨਾ ਕੋਈ ਲਿਖਤ ਦੇ ਦੱਸਿਆ ਮੈਨੂੰ ਕਿ ਵੀ ਤੁਹਾਨੂੰ ਆਹ ਹਸਪੀਟਲ 'ਚ ਲੈ ਕੇ ਜਾਣਾ। ਐਂਬੂਲੈਂਸ ਉਹਨਾਂ ਨੇ ਕਰਾਈ, ਐਂਬੂਲੈਂਸ ਕਰਾ ਕੇ ਲਿਵਾਸ ਹਸਪੀਟਲ ਦੇ ਵਿੱਚ ਲੈ ਗਏ ਸੀਗੇ, ਠੀਕ ਹੈ। ਫਿਰ ਉੱਥੇ ਲੈ ਗਏ, ਉੱਥੇ ਫਿਰ ਇਹਨਾਂ ਦਾ ਜਿਹੜਾ ਵਾਰਡ ਦੇ ਬੰਦੇ ਗਏ ਸੀਗੇ, ਉੱਥੇ ਡਾਕਟਰਾਂ ਨੇ ਚੈੱਕ ਕੀਤਾ, ਉਹਨਾਂ ਨੂੰ ਦੱਸਤਾ ਕਿ ਵੀ ਤੁਹਾਡਾ ਪੇਸ਼ੈਂਟ ਨਹੀਂ ਹੈਗਾ। ਇਹਨਾਂ ਦੇ ਜਿਹੜੇ ਬੰਦੇ ਆਏ ਸੀਗੇ, ਤਿੰਨ ਚਾਰ ਮੈਂਬਰ ਆਏ ਸੀਗੇ, ਉਹ ਜਦੇ ਗੱਲ ਸੁਣ ਕੇ, ਡਾਕਟਰ ਦੇ ਨਾਲ ਗੱਲ ਹੋਈ, ਜਦੇ ਉੱਥੋਂ ਨਿਕਲ ਗਏ ਉਹ।
ਕਾਹਦਾ ਆਪਰੇਸ਼ਨ ਕਰਾਇਆ ਸੀ?
ਪਿੱਤੇ ਦਾ ਆਪਰੇਸ਼ਨ ਕਰਵਾਇਆ ਸੀਗਾ ਜੀ ਅਸੀਂ ਨੇ, ਪੱਥਰੀ ਦਾ, ਠੀਕ ਹੈ। ਪਿੱਤੇ ਦਾ ਆਪਰੇਸ਼ਨ ਡਾਕਟਰ ਨਾਲ ਮੇਰੀ ਗੱਲ ਹੋਈ, ਕਹਿੰਦੇ ਨੋਰਮਲ ਆਪਰੇਸ਼ਨ ਹੋ ਗਿਆ, ਠੀਕ ਹੈ, ਕੋਈ ਦਿੱਕਤ ਨਹੀਂ ਹੈ, ਠੀਕ ਹੈ। ਇਹਨਾਂ ਨੂੰ ਆਪਰੇਸ਼ਨ ਯਾਨੀ ਕਿ ਆਪਣਾ ਉਹ ਆ ਜਾਏਗਾ, ਹੋਸ਼ ਆ ਜਾਏਗਾ ਘੰਟੇ ਤੱਕ।
ਕਿਹੜਾ ਹਸਪੀਟਲ ਹੈ ਇਹ?
ਸ਼ਿਵਮ ਹਸਪੀਟਲ ਹੈ ਜੀ।
ਕਿੱਥੇ?
ਆਪਣਾ ਪੀਰਖਾਨਾ ਰੋਡ ਦੇ ਵਿੱਚ, ਖੰਨਾ ਦੇ ਵਿੱਚ।
ਤੇ ਹੁਣ ਤੁਸੀਂ ਇੱਥੇ ਆਏ ਹੋ, ਕੀ ਮੰਗ
ਇੱਥੇ ਆਏ ਸੀਗੇ ਜੀ, ਠੀਕ ਹੈ। ਸ਼ਿਵਮ ਇੱਧਰ ਲਿਵਾਏ ਹਸਪੀਟਲ ਨੇ ਆਪਣੀ ਰਿਪੋਰਟ ਲਿਖਾਈ ਥਾਣੇ ਦੇ ਵਿੱਚ ਆ ਕੇ ਕਿ ਸਾਡੇ ਕੋਲ ਇੱਦਾਂ ਪੇਸ਼ੈਂਟ ਆਇਆ ਹੈ ਸ਼ਿਵਮ ਹਸਪੀਟਲ ਦੇ ਵਿੱਚ। ਫਿਰ ਅਸੀਂ ਹੁਣ ਉਹਦੇ ਖਿਲਾਫ ਰਿਪੋਰਟ ਦਰਜ ਕੀਤੀ ਹੈ ਜੀ। ਫਿਰ ਇਹ ਕਹਿੰਦੇ ਵੀ ਅਸੀਂ ਰਿਪੋਰਟ ਤਾਂ ਕਰਾਂਗੇ ਜਦ ਤੱਕ ਉਹਦਾ ਉਹ ਹੋਏਗਾ, ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰਾਂਗੇ ਜੀ। ਠੀਕ ਹੈ ਜੀ।
ਇਹ ਤਨੂ ਨਾਮ ਦੀ ਲੇਡੀ ਸੀਗੀ, ਉਮਰ 23 ਸਾਲ ਦੀ ਸੀਗੀ। ਕੱਲ ਆਪਣੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਕਰਾਉਣ ਵਾਸਤੇ ਆਈ ਸੀਗੀ। ਆਪਰੇਸ਼ਨ ਤੋਂ ਬਾਅਦ ਉਹਨੂੰ ਬਾਅਦ ਚ ਹੋਸ਼ ਨਹੀਂ ਆਈ। ਉਹ ਆਪਣੇ ਲਵਾਸਾ ਹਸਪੀਟਲ ਲੈ ਗਏ, ਉੱਥੇ ਡੈੱਡ ਡਿਕਲੇਅਰ ਕਰਤਾ ਸੀਗਾ। ਅਸੀਂ ਉਹਨਾਂ ਦੇ ਵਾਰਸਾਂ ਦੇ ਬਿਆਨ ਹਾਸਲ ਕਰਕੇ ਪੋਸਟਮਾਰਟਮ ਕਰਾਉਣ ਵਾਸਤੇ ਭੇਜਿਆ ਸਿਵਲ ਹਸਪਤਾਲ ਦੇ ਡਾਕਟਰਾਂ ਦਾ ਬੋਰਡ ਬਣਾਇਆ ਜਾ ਰਿਹਾ। ਜੋ ਵੀ ਪੋਸਟਮਾਰਟਮ ਦੀ ਰਿਪੋਰਟ ਆਊਗੀ, ਉਹਦੇ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਊਗੀ।
Thank you.